ਪੰਜਾਬ ਸਰਕਾਰ ਧਰਨਿਆਂ ਮੁਜ਼ਾਹਰਿਆਂ ਤੇ ਸਖਤੀ ਵਰਤਣ ਲੱਗੀ ਹੈ। ਇਸ ਦੀ ਮਿਸਾਲ ਅੱਜ ਫਿਰੋਜ਼ਪੁਰ ਵਿੱਚ ਵੇਖਣ ਨੂੰ ਮਿਲੀ। ਕੁਝ ਪੰਥਕ ਧਿਰਾਂ ਦੇ ਕਾਂਗਰਸੀ ਵਰਕਰਾਂ ਨੇ ਅੱਜ ਇੱਥੇ ਧਰਨਾ ਦੇਣ ਦੀ ਕੋਸ਼ਿਸ਼ ਕੀਤੀ। ਪੁਲਿਸ ਨੇ ਸਖਤੀ ਵਰਤਦਿਆਂ ਲੀਡਰਾਂ ਨੂੰ ਗ੍ਰਿਫਤਾਰ ਕਰਕੇ ਧਰਨਾ ਅਸਫਲ ਕਰ ਦਿੱਤਾ। ਇਹ ਲੋਕ ਪੁਲਿਸ ਖਿਲਾਫ ਧਰਨਾ ਦੇਣ ਆਏ ਸਨ। ਦਰਅਸਲ ਪਿਛਲੇ ਦਿਨੀ ਫਿਰੋਜ਼ਪੁਰ ਦੇ ਪਿੰਡ ਨਾਜੂ ਸ਼ਾਹ ਮਿਸ਼ਰੀਵਾਲਾ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗਾਂ ਨਾਲ ਹੋਈ ਬੇਅਦਬੀ ਦੌਰਾਨ ਐਸਜੀਪੀਸੀ ਮੈਂਬਰ ਨਾਲ ਕੁੱਟਮਾਰ ਹੋਈ ਸੀ। ਇਸ ਸੰਬੰਧੀ ਪੁਲਿਸ ਵੱਲੋਂ ਕਾਂਗਰਸੀ ਵਰਕਰਾਂ ਸਣੇ ਕੁਝ ਲੋਕਾਂ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ ਸੀ। ਇਸ ਦੇ ਵਿਰੋਧ ਵਿੱਚ ਅੱਜ ਡਿਪਟੀ ਕਮਿਸ਼ਨਰ ਦਾ ਦਫ਼ਤਰ ਮੂਹਰੇ ਧਰਨਾ ਦੇਣ ਦਾ ਐਲਾਨ ਕੀਤਾ ਗਿਆ ਸੀ। ਪੁਲਿਸ ਨੇ ਜ਼ਬਰਨ ਦੁਕਾਨਾਂ ਤੋਂ ਬਾਹਰ ਅਲੱਗ-ਅਲੱਗ ਜਗ੍ਹਾ ਤੇ ਇਕੱਠੇ ਹੋ ਰਹੇ ਧਰਨਾਕਾਰੀਆਂ ਨੂੰ ਗ੍ਰਿਫਤਾਰ ਕਰਕੇ ਬੱਸਾਂ ਰਾਹੀਂ ਥਾਣਿਆਂ ਤੇ ਜੇਲ੍ਹਾਂ ਵਿੱਚ ਭੇਜ ਦਿੱਤਾ।
ਡਿਪਟੀ ਸੀਐਮ ਸਾਹਿਬ, ਜਿਨ੍ਹਾਂ ਕੋਲ ਹੋਮ ਮਿਨਿਸਟਰੀ ਵੀ, ਉਹ ਇੱਕ ਪਾਸੇ ਦਾ ਪ੍ਰੈਸ ਦੇ ਸਾਹਮਣੇ ਬਿਆਨ ਦਿੰਦੇ ਕਿ ਜਿਹੜੇ ਇਸ ਹਾਦਸੇ ਦੇ ਦੌਰਾਨ ਜਿਹੜੇ ਵੀ ਐਫਆਈਆਰ ਦਰਜ ਹੋਈਆਂ ਨੇ, ਉਹਨਾਂ ਨੂੰ ਕੈਂਸਲ ਕੀਤਾ ਜਾਏਗਾ। ਅੱਜ ਉਹੀ ਐਫਆਈਆਰ ਦੁਬਾਰਾ ਸਟੈਂਡ ਪੂਰੇ ਪੰਜਾਬ ਭਰ ਚ ਭਰ ਕੇ ਅੱਜ ਸ਼ੇਰਖਾਂ ਪਿੰਡ ਦੇ ਵਿੱਚ ਤਕਰੀਬਨ ਅੱਧੀ ਦਰਜਨ ਨੌਜਵਾਨ ਜਿਹੜੇ ਕਾਂਗਰਸ ਪਾਰਟੀ ਨਾਲ ਸੰਬੰਧਿਤ ਸੀ, ਸਿਰਫ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਕਿਉਂ ਮੌਕੇ ਤੇ ਹੋਰ ਕੋਈ ਪਾਰਟੀ ਦਾ ਕੋਈ ਕਿਸੇ ਦਾ ਕੋਈ ਵਰਕਰ ਨਹੀਂ ਗਿਆ? ਸਿਰਫ ਇਹ ਸਿਆਸੀ ਦੁਸ਼ਮਣੀ ਕੱਢੀ ਜਾ ਰਹੀ ਹੈ, ਇਹਦੇ 'ਚ ਹੋਰ ਕੁਝ ਨਹੀਂ।